ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਤੇ ਬਈ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਆਏ ਆ ਕੋਟਕਪੂਰਾ ਤੂੜੀ ਦੀ ਬੋਲੀ ਤੇ। ਸਵੇਰ ਦੇ ਬਈ ਜਿਹੜੇ ਸੱਤ ਵੱਜ ਚੁੱਕੇ ਆ ਤੇ ਬੋਲੀ ਬਈ ਜਿਹੜੀ ਸ਼ੁਰੂ ਹੋਣ ਵਾਲੀ ਆ ਤੇ ਟਰਾਲੀਆਂ ਬਈ ਅੱਜ ਜਿਹੜੀਆਂ ਦੋ ਆਈਆਂ ਤੇ ਰੌਣਕ ਮੇਲਾ ਅੱਜ ਲੱਗਦਾ ਵਾਹਵਾ ਤੇ ਤੁਸੀਂ ਦੇਖ ਸਕਦੇ ਹੋ। ਤੇ ਟਰਾਲੀਆਂ ਵੀ ਅੱਜ ਦੋ ਆਈਆਂ, ਕੱਲ ਜਿਹੜੀਆਂ ਬਈ ਨਾਗ ਆਏ ਸੀਗੇ, ਕੱਲ ਜੇ ਵੀ ਜਿਹੜੇ ਦੋ ਨਾਗ ਆਏ ਸੀਗੇ ਤੇ ਅੱਜ ਵੀ ਇੱਕ ਟਰਾਲੀ ਹੋਰ ਆ ਗਈ ਮਗਰ, ਤੁਸੀਂ ਦੇਖ ਸਕਦੇ ਹੋ ਝਾਤ ਮਾਰ ਕੇ। ਤੇ ਬਾਕੀ ਵੀ ਰੇਟ ਅੱਜ ਦਾ ਦੇਖਾਂਗੇ ਕੀ ਜਾਂਦਾ। ਤੇ ਕੱਲ ਦੇ ਰੇਟ ਦੀ ਵੀ ਗੱਲ ਕਰੀਏ, ਮੌਸਮ ਜਿਹੜਾ ਕੱਲ ਵੀ ਥੋੜਾ ਜਿਹਾ ਕੱਚਾ ਸੀਗਾ, ਬਾਰਿਸ਼ ਹੋ ਰਹੀ ਸੀ, ਮਿੰਨੀ ਮਿੰਨੀ ਕਣੀ ਡਿੱਗ ਰਹੀ ਸੀ ਤੇ ਅੱਜ ਵੀ ਵੀ ਜਿਹੜਾ ਮੌਸਮ ਤੁਸੀਂ ਦੇਖ ਸਕਦੇ ਹੋ ਤੇ ਹੁਣੇ ਥੋੜਾ ਜਿਹਾ ਮੀਂਹ ਪੈ ਕੇ ਜਿਹੜਾ ਹਟਿਆ। ਤੇ ਬਾਕੀ ਵੀ ਕਿਰਾਂ ਜਿਹੜਾ ਥੋੜਾ ਜਿਹਾ ਬੱਦਲ ਉੱਚਾ ਹੋਇਆ ਅੱਜ। ਤੇ ਰੇਟ ਵੀ ਕੱਲ ਦੀ ਜੇ ਗੱਲ ਕਰੀਏ, ਕੱਲ ਲੱਗਿਆ ਸੀ ਵੀ ਇੱਕ ਟਰਾਲੀ ਦੋ ਸੌ ਪਚਵੰਜਾ ਤੇ ਇੱਕ ਲੱਗੀ ਸੀ ਦੋ ਸੌ ਤੇ ਪੱਚੀ, ਤਿੰਨ ਸੌ ਪਚਵੰਜਾ ਤੇ ਇੱਕ ਲੱਗੀ ਸੀ ਤਿੰਨ ਸੌ ਤੇ ਪੱਚੀ ਰੁਪਏ। ਤਿੰਨ ਸੌ ਪਚਵੰਜਾ ਵਾਲੀ ਬਈ ਜਿਹੜੀ ਤੂੜੀ ਵਿਕ ਗਈ ਸੀ ਤੇ ਤਿੰਨ ਸੌ ਜਿਹੜੀ ਪੱਚੀ ਲੱਗੀ ਸੀ ਉਹ ਕਿਸਾਨ ਵੀਰ ਨੇ ਨਹੀਂ ਵੇਚੀ ਸੀ ਘੱਟ ਰੇਟ ਕਰਕੇ। ਤੇ ਕੱਲ ਟਰਾਲੀਆਂ ਵੀ ਬਈ ਜਿਹੜੀਆਂ ਦੋ ਹੀ ਆਈਆਂ ਸੀਗੀਆਂ ਤੇ ਅੱਜ ਜਿਹੜੇ ਤਿੰਨ ਨਗ ਪੂਰੇ ਆਏ ਆ। ਤੇ ਰੇਟ ਬਈ ਜਿਹੜਾ ਅੱਜ ਦਾ ਆਪਾਂ ਦੇਖਾਂਗੇ ਬਈ ਕਿੱਥੋਂ ਤੱਕ ਜਾਂਦਾ। ਤੇ ਬਾਕੀ ਬਈ ਰੇਟ ਜਿਹੜਾ ਅੱਗੇ ਚੱਲ ਰਿਹਾ ਸੀਗਾ ਜਦੋਂ ਮੌਸਮ ਸਾਫ਼ ਸੀ ਉਦੋਂ ਵੀ ਰੇਟ ਜਿਹੜਾ ਸੀਗਾ ਚਾਰ ਸੌ, ਸਾਢੇ ਤਿੰਨ ਸੌ, ਚਾਰ ਸੌ ਦੇ ਜਿਹੜਾ ਵਿੱਚ ਰੇਟ ਚੱਲ ਰਿਹਾ ਸੀ। ਕੋਈ ਇੱਕ ਟਰਾਲੀ ਟਾਵੀਂ ਟੱਲੀ ਜਿਹੜੀ ਜਾਂਦੀ ਸੀ ਚਾਰ ਸੌ ਤੋਂ ਉੱਪਰ। ਤੇ ਬਾਕੀ ਵੀ ਜਿਹੜਾ ਰੇਟ ਸੀਗਾ ਨਾਰਮਲ ਅੰਦਰ ਦੀ ਤੂੜੀ ਦਾ ਸਾਢੇ ਤਿੰਨ ਸੌ ਤੋਂ ਲੈ ਕੇ ਤੇ ਚਾਰ ਸੌ ਦੇ ਵਿੱਚ ਵਿੱਚ ਜਿਹੜਾ ਰਹਿ ਜਾਂਦਾ ਸੀਗਾ। ਤੇ ਅੱਜ ਵੀ ਦੇਖਾਂਗੇ ਜਿਹੜਾ ਰੇਟ ਕੀ ਜਾਣ ਵਾਲਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਐਂਡ ਬਈ ਸ਼ੇਅਰ ਜ਼ਰੂਰ ਕਰਿਓ ਜੇ। ਤੇ ਦਿਨ ਅੱਜ ਸੋਮਵਾਰ ਤੇ ਤਰੀਕ ਜਿੰਨੀ ਜਿਹੜੀ ਹੋਈ ਆ ਛੇ ਅਕਤੂਬਰ ਦੋ ਹਜ਼ਾਰ ਪੱਚੀ ਅੱਜ ਜਿਹੜੀ ਤਰੀਕ ਹੋ ਗਈ ਆ। ਤੇ ਟਰਾਲੀਆਂ ਬਈ ਤੁਹਾਨੂੰ ਦਿਖਾ ਦਈਏ, ਤਿੰਨ ਟਰਾਲੀਆਂ ਆਈਆਂ ਹੋਈਆਂ। ਪਹਿਲੀ ਤੂੜੀ ਬਈ ਜਿਹੜੀ ਅੰਦਰ ਦੀ ਤੂੜੀ ਆ, ਚੈੱਕ ਤੁਹਾਨੂੰ ਜਿਹੜੀ ਕਰਾ ਦਿੰਦੇ ਆਪਾਂ। ਤੇ ਬਾਕੀ ਤੁਸੀਂ ਬਈ ਦੇਖ ਸਕਦੇ ਹੋ ਤੇ ਤੂੜੀ ਜਿਹੜੀ ਚੰਗੀ ਆ ਤੇ ਪੱਲੀਆਂ ਪੰਡਾਂ ਪਾਈਆਂ ਹੋਈਆਂ। ਤੇ ਬਈ ਰੇਟ ਦੇਖਾਂਗੇ ਪਹਿਲੀਆਂ 'ਚ, ਇਸੇ ਟਰਾਲੀ ਜਿਹੜੀ ਬੋਲੀ ਹੋਣੀ ਆ। ਤੇ ਗਾਹਕ ਵੀ ਬਈ ਅੱਜ ਜਿਹੜੇ ਲੱਗਦੇ ਆ ਵੀ ਪੰਜ ਛੇ ਜਿਹੜੇ ਗਾਹਕ ਅੱਜ ਆਏ ਆ। ਤੇ ਬਾਕੀ ਵੀ ਬੋਲੀ ਦੀ ਪਤਾ ਲੱਗੂ ਵੀ ਰੇਟ ਕਿੰਨਾ ਕੁ ਚੜ੍ਹਦਾ ਤੇ ਕੀ ਲੱਗਦਾ। ਤੇ ਬਾਕੀ ਵੀ ਕਿਹੜਾ ਮੌਸਮ ਜਿਹੜਾ ਤੁਸੀਂ ਦੇਖ ਸਕਦੇ ਹੋ, ਥੋੜੇ ਜਿਹੇ ਬੱਦਲ ਜਿਹੜੇ ਖਿਲਰੇ ਜਿਹੇ ਆ। ਤੇ ਚਲੋ ਦੇਖਦੇ ਆ ਬਾਕੀ ਵੀ ਕੀ ਰੇਟ ਜਿਹੜਾ ਜਾਣ ਵਾਲਾ। ਤੇ ਟਾਈਮ ਆ ਵੀ ਜਿਹੜਾ ਪੂਰੇ ਸੱਤ ਵੱਜ ਚੁੱਕੇ ਆ ਤੇ ਸੱਤ ਵਜੇ ਵੀ ਨਾਰਮਲ ਜਿਹੜੀ ਅੱਜ ਹੁਣ ਬੋਲੀ ਸ਼ੁਰੂ ਹੋ ਜਾਂਦੀ ਹੈ। ਤੇ ਕੁਝ ਕੁ ਦਿਨਾਂ ਤੱਕ ਬਈ ਜ਼ਰੂਰ ਜਿਹੜੀ ਟਾਈਮ ਲੇਟ ਹੋਊਗਾ, ਸਾਢੇ ਕੁ ਸੱਤ ਕਰ ਦੇਣਗੇ। ਤੇ ਪਰ ਹਲੇ ਵੀ ਇਹਦੇ ਬਾਰੇ ਕੋਈ ਨਹੀਂ, ਪਹਿਲਾਂ ਇੱਕ ਤਰੀਕ ਰੱਖੀ ਸੀਗੀ ਤੇ ਪਰ ਬਾਅਦ ਦੇ ਵਿੱਚ ਵੀ ਨਹੀਂ ਉਹ ਟਾਈਮ ਸਹੀ ਬੈਠਾ ਹੈਗਾ। ਤੇ ਕੁਝ ਕੁ ਦਿਨਾਂ ਤੀਕ ਹੋਊਗਾ ਵੀ ਸਾਢੇ ਸੱਤ ਦਾ ਜਿਹੜਾ ਟਾਈਮ ਆ ਤੇ ਉਹ ਆਪਾਂ ਦੱਸ ਦਾਂਗੇ ਜਦੋਂ ਦਸ ਕੁ ਦਿਨ ਪਹਿਲਾਂ। ਤੇ ਬਾਕੀ ਹਲੇ ਤੀਕ ਤਾਂ ਵੀ ਸੱਤ ਵਜੇ ਦਾ ਟਾਈਮ ਹੀ ਆ। ਤੇ ਰੇਟ ਦੇਖਦੇ ਆ ਬਾਕੀ ਵੀ ਕੀ ਜਾਂਦਾ। ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਕਿਵੇਂ?
ਤੇਰੇ ਦੁਆਰਾ ਨਾਲ ਰੋਡ ਤੇ ਇੱਧਰ ਹੀ ਲਿੰਦੀ ਸਾਰੀ ਲੱਥੀ ਆ ਇਹ। ਪਤਾ ਨਹੀਂ ਇਹ ਬਾਈ ਲਾ ਕੇ ਜਾਂਦਾ ਉਧਰ ਹੀ ਲਾ ਕੇ ਜਾਂਦਾ।
ਬਹੁਤ ਲਿਆ ਯਾਰ, ਬਾਰਾਂ ਤੇਰਾਂ ਦਿਨ ਲਿਆ।
ਹਾਂ, ਤੂੜੀ ਬਹੁਤ ਹਾਂ।
ਬਾਈ ਅੰਦਰ ਦੀ ਹੈ ਨਾ,
ਅੰਦਰ ਅੱਗੇ ਹੈ, ਬਾਹਰਲੀ ਧੱਕੀ ਵੀ ਆਪਾਂ ਜਮਾ ਫੰਬ ਕਿਤੋਂ ਵੀ ਕਾਲੀ ਨਹੀਂ ਬਾਹਰ।
ਐਂ ਨਿਕਲੂ ਸਾਰੀ।
ਹਾਂ, ਇਹ ਜਮਾ ਇੱਕੋ ਹੀ।
ਬਈ ਇਹਦੇ ਨਾਲ ਦੀ ਤੂੜੀ ਹੈ ਬਾਹਰ ਦੀ।
ਆਪਾਂ ਨੂੰ ਝੂਠ ਮਾਰੀ ਕਰੀ, ਪਰ ਤੂੜੀ ਅੰਦਰ ਨੂੰ ਵੱਧ ਇਹ ਵੇਖ ਲਓ।
ਨਹੀਂ ਸਹੀ ਆ। ਆ ਤਿੰਨ ਸੌ ਰੁਪਿਆ, ਤਿੰਨ ਸੌ ਪੱਚੀ, ਤਿੰਨ ਸਾਢੇ ਤਿੰਨ ਸੌ ਪਚਵੰਜਾ, ਇੱਕ ਹੀ ਬੋਲੇ, ਤਿੰਨ ਸੌ ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਤਿੰਨ ਸੌ ਨੱਬੇ,
ਹਾਂਜੀ। ਰੇਟ ਬਾਈ ਹਜੇ ਤਾਂ ਹੋਣ ਲੱਗਿਆ ਹੋਇਆ। ਕੌਣ ਹੈ ਜੀ? ਉਹ ਬਾਈ ਬੋਲੀ ਕਰਾਈ ਜਾਂਦਾ ਜੀ। ਕੋਈ ਨੀ ਕਰਾ
ਤਿੰਨ ਸੌ ਨੱਬੇ ਬੋਲਣਾ ਕਿ ਨਹੀਂ? ਤਿੰਨ ਸੌ ਨੱਬੇ ਰੁਪਏ ਰਾਜੂ।
ਲੋ ਵੀ ਪਹਿਲੀ ਟਰਾਲੀ ਤੇ ਵੀ ਤੂੜੀ ਅੰਦਰ ਵਰਗੀ ਸੀਗੀ ਤੇ ਉਂਝ ਬਈ ਬਾਹਰ ਦੀ ਜਿਹੜੀ ਤੂੜੀ ਸੀਗੀ, ਤੇ ਰੇਟ ਜਿਹੜਾ ਪਹਿਲੀ ਟਰਾਲੀ ਦਾ ਰਿਹਾ ਤਿੰਨ ਸੌ ਤੇ ਨੱਬੇ ਰੁਪਏ। ਤੇ ਬਾਕੀ ਬਈ ਦੋ ਟਰਾਲੀਆਂ ਮਗਰ ਹੋਰ ਆ, ਉਹਨਾਂ ਦਾ ਜਿਹੜਾ ਆਪਾਂ ਰੇਟ ਦੇਖਾਂ ਕਿੱਥੋਂ ਤੱਕ ਜਾਂਦਾ। ਤੇ ਤੂੜੀ ਵੀ ਚੰਗੀ ਸੀ, ਅੰਦਰ ਦੀ ਤੂੜੀ ਵਰਗੀ ਬਿਲਕੁਲ ਤੂੜੀ ਸੀਗੀ ਤੇ ਤਿੰਨ ਸੌ ਤੇ ਨੱਬੇ ਰੁਪਏ ਤੇ ਸ਼ੁਰੂਆਤ ਹੋਈ ਆ। ਤੇ ਬਾਕੀ ਅੱਗੇ ਦੇਖਦੇ ਆ, ਦੋ ਟਰਾਲੀਆਂ ਹੋਰ ਖੜੀਆਂ।
ਵਿੱਚ ਗਿੱਲੀ ਗੁੱਲੀ ਇਹ ਵੀ ਤੂੜੀ ਬਾਹਰ ਦੀ ਆ ਬਈ, ਇਹਦੇ ਨਾਲ ਦੀ ਆ।
ਅੱਗੇ ਆਪਾਂ ਤੁਹਾਨੂੰ ਕਹਿ ਦਿੰਦੇ ਨੇ ਵੀ ਉਹ
ਨਹੀਂ ਸਹੀ ਆ ਫਿਰ।
ਗਿੱਲੀ ਨਹੀਂ ਲਾਣੀ ਬਾਲੀ ਬਾਈ।
ਨਾ ਮਤਲਬ ਨਹੀਂ ਬਾਈ ਯਾਰ, ਇਹਦੇ ਨਾਲ ਦੀ ਨਿਕਲੂਗੀ, ਸੁੱਕੀ ਤੂੜੀ ਨਿਕਲੂਗੀ ਸਾਰੀ।
ਚਲ ਢਾਈ ਸੌ ਰੱਖ ਯਾਰ।
ਢਾਈ ਸੌ ਰੁਪਿਆ, ਚੁੰਜਾ ਪੰਜ ਨਹੀਂ ਆਏਗਾ ਬਾਈ। ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ।
ਕਿਰਾਇਆ ਕਿੰਨਾ ਉਹ ਦੱਸ ਦੇ।
ਤਿੰਨ ਸੌ, ਤਿੰਨ ਸੌ।
ਪੰਜ ਸੌ ਲਊਗਾ ਬਾਈ ਕਹਿੰਦਾ।
ਫੇਰ ਉਹਨੇ ਬੋਲੂਗੀ। ਹਾਂ।
ਉਹ ਜਾ ਰੇਟ ਵੀ ਵਧੂ ਤੇਰਾ।
ਤੂੜੀ ਵੀ ਅੱਜ ਤੂੜੀ ਵੀ ਉਹਦੇ ਤੇ
ਚਲੋ ਠੀਕ ਹੈ, ਨਹੀਂ ਜਾਣਾ ਤਾਂ ਬਾਈ ਸਾਡੀ
ਨਹੀਂ ਜਾਣ ਨੂੰ ਤਾਂ ਜਾਵਣਾ, ਕੋਈ ਗੱਲ ਨਹੀਂ।
ਕਿਰਾਇਆ ਦੱਸ ਦੇ ਕਿੰਨਾ
ਫਿਰ ਜਾਏਗਾ ਤਾਂ ਅਗਲਾ ਬੋਲੇ।
ਕਹਿ ਨੂੰ
ਉਹਨੂੰ ਪਹਿਲਾਂ ਕਿਰਾਇਆ ਦੱਸ ਦੇ।
ਤਿੰਨ ਸੌ ਰੁਪਿਆ ਦੱਸਿਆ ਬਾਈ, ਤਿੰਨ ਸੌ ਚੱਲਦਾ।
ਓਏ ਉਹ ਦੇ ਦੂਗਾ ਪੰਜ ਸੌ ਦੇ ਦੂਗਾ, ਕੋਈ ਨਹੀਂ, ਦੋ ਸੌ ਨਾਲ
ਪੰਜ ਸੌ ਕਿਹਾ ਨੂੰ ਮੈਂ।
ਚੱਲ ਪੰਜ ਸੌ ਦੇ ਦੀ ਬਈ ਬੋਲੀ, ਫਿਰ ਤਾਂ ਦੇਵੇ ਅਗਲਾ।
ਕੀ।
ਰਹਿਣ ਦੇ।
ਮੁੜ ਕੇ ਕਿਰਾਏ ਤੋਂ ਰੌਲਾ ਪਾਊ।
ਹਾਂ ਬਾਈ,
ਤਿੰਨ ਸੌ
ਪੰਜ ਸੌ ਆਂਦਾ ਉਹ।
ਤਿੰਨ ਸੌ ਹੀ ਦਿੰਦੇ ਯਾਰ ਸਾਰੇ ਅਲਾ, ਕੋਈ ਨਾ ਯਾਰ, ਕੱਲ ਲੈ ਲਾਂਗੇ।
ਉਹ ਜਾ ਬਾਈ, ਰੇਟ ਵੱਧਦਾ ਹੁੰਦਾ, ਉਧਰ ਵੀ ਵੇਖਿਆ ਕਰੋ ਯਾਰ।
ਲੈ ਜਾਂਦੇ ਆ।
ਉਹ ਤੇਰੀ ਮਰਜ਼ੀ।
ਸ਼ਹਿਰ ਵਾਲੇ ਬੋਲ ਲੈਣ।
ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਸੱਠ, ਹਾਂ ਬਲ, ਪੈਂਹਠ, ਸੱਤਰ, ਪਝੱਤਰ,
ਕਰ ਪੈਂਹਠ।
ਅੱਸੀ, ਨੱਬੇ, ਤਿੰਨ ਸੌ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਤਿੰਨ ਸੌ ਚਾਲੀ। ਬੋਲਾਂ ਬਈ ਕਿਨੇ? ਤਿੰਨ ਸੌ ਚਾਲੀ ਰੁਪਏ ਇੱਥੇ ਲਵੇ।
ਲਓ ਬਈ, ਬਾਹਰ ਦੀ ਇਹ ਤੂੜੀ ਸੀਗੀ ਤੇ ਤਿੰਨ ਸੌ ਤੇ ਜਿਹੜੀ ਚਾਲੀ ਰੁਪਏ ਲੱਗੀ ਆ। ਤੇ ਬਾਕੀ ਬਈ ਇੱਕ ਟਰਾਲੀ ਮਗਰ ਹੋਰ ਰਹਿ ਗਈ ਆ। ਤੇ ਬਾਹਰ ਦੀ ਤੂੜੀ ਸੀ ਵੀ ਉਂਝ ਵੀ ਚੰਗੀ ਸੀਗੀ, ਰੰਗ ਜ਼ਰੂਰ ਥੋੜਾ ਜਿਹਾ ਮੈਲਾ ਜਿਹਾ ਸੀਗਾ ਤੇ ਬਾਕੀ ਤੂੜੀ ਸੁੱਕੀ ਸੀਗੀ। ਤੇ ਲਾਸਟ ਵੀ ਇੱਕ ਟਰਾਲੀ ਜਿਹੜੀ ਰਹਿ ਗਈ ਆ ਤੇ ਉਹਦਾ ਰੇਟ ਜਿਹੜਾ ਦੇਖਾਂ ਕਿੱਥੋਂ ਤੱਕ ਜਾਂਦਾ।
ਥੋੜੀ ਮੈਂ ਭੇਜਦੀ ਉਹਦਾ ਟਾਈਮ ਨਹੀਂ ਯਾਰ, ਘਬਰਾਉਂਦੇ ਆ ਪੰਡ ਜੀ ਜੁਰ
ਤੋੜ ਦੇ ਉਹਨੂੰ ਲਾ ਪੰਜ।
ਲੋ ਵੀ ਇੱਕ ਟਰਾਲੀ ਜਿਹੜੀ ਹੋਰ ਆ ਗਈ ਆ ਤੇ ਟਰਾਲੀਆਂ ਵੀ ਆ ਚਾਰ ਹੋ ਗਈਆਂ ਪੂਰੀਆਂ। ਤੇ ਬਾਕੀ ਵੀ ਰੇਟ ਦੇਖਾਂਗੇ।
ਅਰੇ ਬਾਹਰ ਦੀ ਲੱਗ ਲੈ।
ਤੇ ਤਿੰਨ ਸੌ ਨੱਬੇ ਤੋਂ ਇੱਕ ਵਾਰੀ ਸ਼ੁਰੂਆਤ ਜਿਹੜੀ ਹੋਈ ਸੀਗੀ ਬਾਹਰ ਦੀ ਤੂੜੀਆਂ ਬਈ, ਦੋਵੇਂ ਟਰਾਲੀਆਂ ਜਿਹੜੀਆਂ ਬਾਹਰ ਦੀ ਤੂੜੀ ਸੀਗੀ। ਤੇ ਬਾਕੀ ਵੀ ਅਗਲੀਆਂ ਦੇਖਾਂਗੇ।
ਨਹੀਂ ਨਹੀਂ ਭਾਈ, ਇਹ ਤਾਂ ਤੂੜੀ ਲੈ ਲੈ, ਚਿੱਟੀ ਆਉਣ ਲੱਗ ਗਈ ਐ ਬਾਹਰ ਦੀ।
ਹਾਂ, ਨਹੀਂ ਯਾਰ, ਬਹੁਤ ਚਿੱਟੀ।
ਇਹ ਤੂੜੀ ਬਾਹਰ ਦੀ ਇੱਥੇ ਨਾਲ ਦੀ ਆ।
ਪਚਵੰਜਾ ਕੀ ਉਹਨੇ ਪਚਵੰਜਾ ਕਰ ਦੂੰਗਾ, ਵਧੀਆ ਹੋ ਗਿਆ।
ਆ ਬਈ ਪੰਜ ਨਹੀਂ ਜਾਏਗਾ ਵੀਰੇ, ਪੰਜ ਨਹੀਂ
ਹਾਂਜੀ।
ਹੋਰ ਟਰਾਲੀ।
ਕਿਰਾਇਆ?
ਜਾਇਓ, ਪੰਜ ਨਹੀਂ।
ਹਾਂਜੀ, ਕੋਈ ਨਹੀਂ, ਵੇਖ ਲੈਂਦੇ ਹਾਂ।
ਨਹੀਂ ਫੇਰ ਬੋਲੀ ਤੇ ਵੇਖ ਲਾ,
ਇਹ ਤਾਂ ਫੇਰ ਬੋਲੀ ਦਊਗਾ ਅਗਲਾ। ਕਿਰਾਇਆ ਲਵਾ ਦਊ ਯਾਰ।
ਕਿਰਾਇਆ ਤਿੰਨ ਸੌ ਮਿਲਦਾ ਬਈ, ਪਹਿਲਾਂ ਤੋਂ ਹੀ ਬਚਿਆ ਹੋ ਜਾ ਰੇਟ ਬਾਅਦ ਨੂੰ ਜਿਹੜਾ ਤੁਹਾਡਾ। ਬੋਲੋ ਬੋਲੋ, ਜਾਊਗਾ ਬਾਈ ਓਏ।
ਠੀਕ ਆ ਫਿਰ।
ਯਾਰ ਠੰਡ ਲੱਗਦੀ ਹੈ, ਯਾਰ ਲਾਈਏ।
ਇਹ ਬਾਈ ਦਾ ਰੱਖ ਤਿੰਨ ਸੌ ਆਪੇ ਬੋਲਣਗੇ।
ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ, ਅੱਜ ਤੇ ਸਾਢੇ ਤਿੰਨ ਸੌ ਵਾਲਿਆ। ਤਿੰਨ ਸੌ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਤਿੰਨ ਸੌ ਚਾਲੀ। ਬੋਲਣਾ ਕਿ ਨਹੀਂ?
ਭੱਜ ਗਿਆ, ਭੱਜ ਗਿਆ। ਚੱਲ ਜੀ, ਪੰਜ
ਤਿੰਨ ਸੌ ਚਾਲੀ ਰੁਪਏ ਬਾਈ ਜੀ।
ਲੋ ਵੀ ਤਿੰਨ ਸੌ ਤੇ ਚਾਲੀ ਰੁਪਏ ਜਿਹੜਾ ਰੇਟ ਰਿਹਾ। ਤੇ ਬਾਹਰ ਦੀ ਵੀ ਤੂੜੀ ਇਹ ਸੀਗੀ। ਹੁਣ ਤੀਕ ਬਈ ਜਿਹੜੀ ਤੂੜੀ ਆਈ ਆ, ਤਿੰਨ ਟਰਾਲੀਆਂ ਬੋਲੀ ਹੋਈ ਆ, ਬਾਹਰ ਦੀ ਵੀ ਤੂੜੀ ਰਹੀ ਆ ਤੇ ਸ਼ੁਰੂਆਤੀ ਤਿੰਨ ਸੌ ਨੱਬੇ ਤੋਂ ਹੋਈ ਸੀਗੀ। ਤੇ ਅਗਲੀ ਟਰਾਲੀ ਦੇਖਦੇ ਆ ਵੀ ਅੰਦਰ ਦੀ ਜਾਂ ਬਾਹਰ ਦੀ ਤੂੜੀ ਹੈ।
ਬਾਈ ਯਾਰ ਉੱਥੇ ਤੂੜੀ ਲਾ ਕੇ ਗਏ ਲੱਕੜਾਂ ਦੇ ਕੰਡੇ ਕੋਲ ਲਾਈ ਸੀ ਨਾ, ਨਾਸਰ ਬੇਗਾ।
ਆਪ ਜਗ ਮਾਰ ਲਓ ਯਾਰ।
ਹਾਂ, ਉੱਧਰ ਝੋਲਾ ਲਗਾਇਆ ਸੀ ਬਾਬਾ ਯਾਰ, ਦੋ ਸੌ ਰੁਪਇਆ ਵੱਧ ਚਲਾ ਗਿਆ ਸੀ।
ਦੂਜੇ ਵੇਖਣੇ ਕਹਿੰਦੇ ਗਾਹਕ ਬੜਾ ਤੇ ਗਾਹਕ ਬੋਲਦਾ ਹੀ ਨਹੀਂ ਕੋਈ।
ਜਿਹੜਾ ਬਾਪੂ ਦੇ ਨਾਲ ਬਾਪੂ ਦੇ ਦਿੱਤੇ ਸੀ ਗਿਣਤੀ ਲੱਕੜਾਂ ਵਾਲੇ ਕੰਡੇ ਬਣਾਈ ਤਾਂ ਹੈ, ਦੋ ਸੌ ਵੱਧ ਚਲਾ ਗਿਆ ਹੈ। ਕੰਡੇ ਵਾਲੀ ਨਹੀਂ, ਕੰਡੇ ਵਾਲੇ ਦੇ ਪੈਸੇ ਸਿੱਧੇ ਬਣਾਊਗਾ।
ਵੱਧ ਦਿੱਤਾ।
ਆ ਜਾ ਫਟਾਫਟ।
ਤੈਨੂੰ ਮੈਂ ਕਿਹਾ ਤੈਨੂੰ ਨਹੀਂ ਆਣਾ ਮੁੰਡੇ ਨੂੰ ਮੈਂ ਜਾਣਦਾ। ਜਿਹਦੇ ਲੱਖੀ ਭਾਈ ਦੋ ਸੌ ਘਟਾ ਦੀ,
ਉਹਦਾ ਨਵੇੜ ਯਾਰ, ਉਹ ਕਹਿੰਦਾ ਲੈਫਟ ਨਾਲ ਚੱਕਣੀ, ਲੈਫਟ ਨਾਲ ਨਹੀਂ ਚੱਕੀ ਜਾਂਦੀ।
ਦੋ ਸੌ ਵੱਧ ਚਲਾ ਗਿਆ ਜੀ ਭੋਲੇ ਦਾ।
ਅੱਛਾ,
ਚੱਕਣਾ ਕੰਮ ਨਹੀਂ ਆ।
ਮੈਂ ਕਹਿੰਦਾ ਨਾ ਜਿਹਦੇ ਜਾਵੜੀ ਘਟਾ ਦੂੰਗਾ। ਆ ਅੰਦਰ ਦੀ ਆ ਬਾਈ, ਕੱਲਾ ਵਰਗੀ ਆ।
ਹਾਂ, ਅੰਦਰ ਦੀ ਆ ਜੀ।
ਆ ਬਾਬੇ ਕਿੱਧਰ ਗਏ?
ਰੱਖ ਤਿੰਨ ਸੌ ਬੋਲ, ਤਿੰਨ ਸੌ
ਉਹ ਆਇਆ ਨੀ ਬਾਬਾ ਜੀ ਯਾਰ।
ਤੇ ਆ ਜਾ ਫਿਰ ਤੂੰ ਲੈ ਜਾ। ਹਾਂ, ਤਿੰਨ ਸੌ ਪੰਜ ਦਸ ਪੰਦਰਾਂ ਸਾਢੇ ਤਿੰਨ ਸੌ ਪਚਵੰਜਾ ਸੱਠ ਪੈਂਹਠ ਸੱਤਰ ਪਝੱਤਰ
ਬੋਲੀ ਰੱਖਿਆ ਕਰ, ਆਪੇ ਬੋਲਣਗੇ ਹੁਣ। ਸਾਢੇ ਤਿੰਨ ਸੌ ਕਰ,
ਆ ਵੇਖ ਲੈਂਦਾ ਉਧਰੇ ਜਾਣੀ ਸਮਾਨ।
ਅੱਸੀ ਪਚਾਸੀ ਨੱਬੇ ਇਕਿਆਨਵੇਂ ਚਾਰ ਸੌ ਚਾਰ ਸੌ ਬੋਲਾਂ ਕਿਨੇ?
ਚਾਰ ਸੌ ਹੀ ਕਰ।
ਚਾਰ ਸੌ ਰੁਪਏ ਬਈ ਆ ਜਾ।
ਲੋ ਵੀ ਅੰਦਰ ਦੀ ਤੂੜੀ ਸੀ ਇਹ ਤੇ ਚਾਰ ਸੌ ਰੁਪਇਆ ਵੀ ਜਿਹੜਾ ਇਹਦਾ ਰੇਟ ਲੱਗਿਆ। ਤੇ ਬਾਕੀ ਬਈ ਜਿਹੜੀਆਂ ਤਿੰਨ ਟਰਾਲੀਆਂ ਜਿਹੜੀਆਂ ਅੱਜ ਆਈਆਂ ਸੀਗੀਆਂ, ਚਾਰ ਟਰਾਲੀਆਂ ਕੁੱਲ ਆਈਆਂ, ਤਿੰਨ ਜਿਹੜੀਆਂ ਆਈਆਂ ਸੀ ਬਾਹਰ ਦੀ ਤੂੜੀ ਦੀਆਂ ਆਈਆਂ ਸੀਗੀਆਂ ਤੇ ਤਿੰਨ ਸੌ ਨੱਬੇ ਰੁਪਏ ਜਿਹੜੇ ਰੇਟ ਦੀ ਸ਼ੁਰੂਆਤ ਸ਼ੁਰੂਆਤੀ ਦੌਰ ਤੇ ਜਿਹੜਾ ਬਾਹਰ ਦੀ ਤੂੜੀ ਦਾ ਰੇਟ ਲੱਗਿਆ ਸੀ। ਫਿਰ ਵੀ ਦੋ ਟਰਾਲੀਆਂ ਜਿਹੜੀਆਂ ਲੱਗੀਆਂ ਤਿੰਨ ਸੌ ਚਾਲੀ ਚਾਲੀ। ਤੇ ਬਾਕੀ ਵੀ ਤੂੜੀ ਜਿਹੜੀ ਚੰਗੀ ਸੀਗੀ, ਥੋੜ੍ਹਾ ਜਿਹਾ ਜਿਹੜੀਆਂ ਤਿੰਨ ਸੌ ਜਿਹੜੀਆਂ ਚਾਲੀ ਚਾਲੀ ਲੱਗੀਆਂ ਤੇ ਉਹਨਾਂ ਥੋੜ੍ਹਾ ਰੰਗ ਥੋੜ੍ਹਾ ਜਿਹਾ ਜ਼ਰੂਰ ਮੈਲਾ ਸੀ ਤੇ ਬਾਕੀ ਵੀ ਤੂੜੀ ਉਹ ਵੀ ਸੁੱਕੀ ਸੀਗੀ। ਤੇ ਲਾਸਟ ਵਾਲੀ ਟਰਾਲੀ ਬਈ ਲੱਗ ਗਈ ਜਿਹੜੀ ਚਾਰ ਸੌ। ਤੇ ਬਾਕੀ ਬਈ ਰੇਟ ਉੱਥੇ ਹੀ ਫਿਰਦਾ ਹਲੇ ਸਾਢੇ ਤਿੰਨ ਸੌ ਤੇ ਚਾਰ ਸੌ ਦੇ ਵਿੱਚ ਵਿੱਚ ਜਿਹੜੀ ਅੰਦਰ ਦੀ ਤੂੜੀ ਦਾ, ਤੇ ਬਾਹਰ ਦੀ ਤੂੜੀ ਦਾ ਵੀ ਥੋੜ੍ਹਾ ਜਿਹਾ ਰੇਟ ਘੱਟ ਜਾਂਦਾ ਤੇ ਤਿੰਨ ਸੌ ਤੋਂ ਪਰ ਉੱਪਰ ਹੀ ਰਹਿੰਦਾ ਉਹ ਵੀ। ਤੇ ਬਾਕੀ ਵੀ ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਦੇਖਣ ਦੇ ਲਈ। ਸੋ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।